ਸਾਹਿਬਾ ਦੀਆਂ ਅੱਖਾਂ ਛਲਕ ਪਈਆਂ। ਵੇਖ ਸਾਹਿਬਾ, ਬਹੁਤ ਹੋ ਗਿਆ ਭਟਕਣਾ, ਹੁਣ ਠਹਿਰੀ ਏ ਤਾਂ ਠਹਿਰੀ ਰਹਿ ਜੱਗੇ ਨਾਲ। ਤੂੰ ਵਾਅਦਾ ਕੀਤਾ ਹੈ ਕਿ ਮੰਨੇਗੀ। ਠੀਕ ਹੈ ਨਾਜੋ, ਜੇ ਤੇਰੀ ਇਹ ਇੱਛਾ ਤਾਂ ਮੈਂ ਆ ਰਹੀ ਹਾਂ। ਧੰਨਵਾਦ ਭੈਣ, ਹੋ ਸਕਦਾ ਤੇਰੇ ਆਉਣ ਤੱਕ ਮੈਂ ਬਹੁਤ ਦੂਰ ਨਿਕਲ ਜਾਵਾਂ, ਇੱਕ ਪੁਰਾਣਾ ਤੇ ਅਧੂਰਾ ਕੰਮ ਪੂਰਾ ਕਰਨਾ। ਵੇਖ ਨਾਜੋ, ਤੂੰ ਮੈਨੂੰ ਸਭ ਰਿਸ਼ਤਿਆਂ ਦਾ ਇੱਕ ਰਿਸ਼ਤਾ ਦੇ ਰਹੀ ਤੇ ਉਹੀ ਸਭ ਰਿਸ਼ਤੇ ਦੇਵੇਗਾ ਤਾਂ ਇੱਕ ਭੈਣ ਦਾ ਵੀ ਰਿਸ਼ਤਾ ਚਾਹੀਦਾ। ਤੂੰ ਵੀ ਛੱਡ ਅਧੂਰਾ ਪੂਰਾ ਕਰ, ਰਲ ਕੇ ਖੁਸ਼ੀ ਭਰਿਆ ਜ਼ਿੰਦਗੀ ਜਿਉਂਦੇ ਹਾਂ। ਹਾਂ ਹਾਂ ਸਾਹਿਬਾ, ਠੀਕ ਹੈ, ਮੈਂ ਸਭ ਤਿਆਰੀ ਕਰਦੀ ਹਾਂ, ਪਰ ਜੱਗੇ ਨੂੰ ਨਾ ਦੱਸੀਂ। ਮੀਤਾ ਵੀ ਘਰ ਆ ਗਿਆ ਸੀ। ਉਹ ਆਪਣੇ ਦਿਮਾਗ ਤੇ ਜ਼ੋਰ ਦੇ ਰਿਹਾ, ਸੋਚ ਰਿਹਾ ਸੀ ਇਹ ਸਭ ਕਿਵੇਂ ਹੋਇਆ, ਪਰ ਕੁਝ ਸਮਝ ਨਾ ਆਇਆ। ਸਿਰਫ ਇੰਨਾ ਯਾਦ ਕਿ ਨਾਜੋ ਮਿਲੀ ਸੀ, ਉਸਨੇ ਸ਼ਾਮੀ ਦਾ ਪਤਾ ਦੱਸਿਆ। ਦਰ ਟਿੱਲੇ ਗਿਆ, ਸ਼ਾਮੀ ਨੂੰ ਨਹੀਂ ਮਿਲਿਆ, ਪਰ ਸਾਧ ਬਾਬੇ ਨੇ ਕਿਹਾ ਸੀ ਚਾਹ ਪੀ ਲਵੋ ਬੱਚਾ, ਸਫ਼ਰ ਲੰਬਾ। ਸਫ਼ਰ ਲੰਬਾ? ਹਾਂ, ਕਿਤੇ ਚਾਹ ਵਿੱਚ ਤਾਂ ਨਹੀਂ ਕੁਝ ਸੀ? ਨਹੀਂ ਸਾਧ, ਉਹ ਇੰਜ ਕਿਉਂ ਕਰੂ? ਪਰ ਹੋ ਸਕਦਾ ਢੋਂਗੀ ਸਾਧ ਹੋਵੇ। ਇਹ ਸੋਚਾਂ ਸੋਚਦੇ ਉਸ ਨੂੰ ਪਸੀਨਾ ਆਇਆ ਤੇ ਉਹ ਬੇਹੋਸ਼ ਹੋ ਗਿਆ। ਮੀਤੇ ਦੀ ਇਹ ਹਾਲਤ ਵੇਖ ਪਰਿਵਾਰ ਉਦਾਸੀ ਵਿੱਚ ਸੀ। ਜੱਗਾ ਵੀ ਹਸਪਤਾਲ ਚਲਾ ਗਿਆ। ਨਾਜੋ ਨੇ ਨੌਕਰਾਂ ਨੂੰ ਲਾ ਸਾਰੇ ਘਰ ਦਾ ਨਕਸ਼ਾ ਬਦਲ ਦਿੱਤਾ। ਸਾਹਿਬਾ ਦਾ ਤੇ ਜੱਗੇ ਦਾ ਕਮਰਾ ਸਜਾਇਆ। ਸਾਹਿਬਾ ਨੇ ਰਾਤ ਨੂੰ 9 ਵਜੇ ਆਉਣਾ ਸੀ, ਪਰ ਜੱਗਾ ਰਾਤ ਨੂੰ ਰੁਕਣ ਵਾਲਾ ਸੀ ਹਸਪਤਾਲ। ਨਾਜੋ ਨੇ ਸਭ ਨੌਕਰਾਂ ਨੂੰ ਸਮਝਾਇਆ ਤੇ ਆਪ ਬਿਨਾਂ ਕਿਸੇ ਨੂੰ ਦੱਸੇ ਜੱਗੇ ਦਾ ਖਾਸ ਹਥਿਆਰ ਕਾਨਪੁਰੀਆ ਲਿਆ ਤੇ ਨਾਲ ਹੀ ਇੱਕ ਛੋਟੀ ਛੁਰੀ ਚੁੱਕੀ ਤੇ ਘੋੜੀ ਨੂੰ ਕਾਠੀ ਪਾਈ ਜੱਗੇ ਦੇ ਘਰ ਦੇ ਦਰਵਾਜ਼ੇ ਦੀ ਮਿੱਟੀ ਨੂੰ ਮੱਥੇ ਤੇ ਲਾਇਆ ਤੇ ਮੂੰਹ ਲਪੇਟ ਆਪਣੀ ਮੰਜ਼ਿਲ ਵੱਲ ਨਿਕਲ ਤੁਰੀ। ਜੱਸੀ ਰਾਤ ਨੂੰ ਡੇਰੇ ਵਿੱਚ ਨਹੀਂ ਰਹਿਣਾ ਚਾਹੁੰਦਾ ਸੀ, ਇਸ ਲਈ ਉਸਨੇ ਰਵੀ ਨੂੰ ਪੁੱਛਿਆ ਉਹ ਕਿੱਥੇ ਰਵੇ, ਤਾਂ ਰਵੀ ਨੇ ਕਿਹਾ ਮੈਂ ਹਵੇਲੀ ਵਿੱਚ ਹੋਵਾਂਗਾ, ਤੈਨੂੰ ਹਵੇਲੀ ਦੇ ਪਿੱਛੇ ਵਾਲੇ ਦਰਵਾਜ਼ੇ ਤੇ ਬੈਠਕ ਦਾ ਬਾਰ ਪਿਛਲੀ ਗਲੀ ਵਿੱਚ ਖੁੱਲ੍ਹਦਾ, ਮੈਂ ਉੱਥੇ ਹੋਵਾਂਗਾ, ਆ ਜਾਵੀਂ। ਜੱਸੀ ਨੇ ਆਪਣੇ ਸਾਥੀ ਨੂੰ ਸਮਝਾਇਆ ਕਿ ਇਸ ਦੀ ਨਿਗਾਹ ਰੱਖਣੀ, ਕਿਸੇ ਪਾਸੇ ਭੱਜੇ ਨਾ, ਇਹਦਾ ਸੱਚ ਸਾਹਮਣੇ ਲਿਆਉਣਾ ਤੇ ਮੈਂ ਕਮਰੇ ਵਿੱਚ ਪਾਠ ਦਾ ਬਹਾਨਾ ਲਾ ਨਿਕਲ ਜਾਵਾਂਗਾ। ਜੱਸੀ ਨੇ ਕਮਰੇ ਵਿੱਚ ਦੇ ਨਿਕਲ ਗਿਆ ਤੇ ਜਦ ਜੱਸੀ ਹਵੇਲੀ ਪਹੁੰਚਿਆ ਤਾਂ 11 ਵੱਜ ਚੁੱਕੇ ਸੀ। ਰਵੀ ਤੇ ਜੈਲਾ ਦੋਵੇਂ ਗੱਲਾਂ ਕਰ ਰਹੇ ਸੀ ਤਾਂ ਜੈਲੇ ਦੀ ਅੱਖ ਲੱਗ ਗਈ। ਰਵੀ ਜੱਸੀ ਨੂੰ ਉਡੀਕਦਾ ਬਾਹਰ ਆ ਗਿਆ। ਉਹ ਵਾਸ਼ਰੂਮ ਕਰਨ ਲਈ ਪਖਾਨੇ ਵਿੱਚ ਚਲਾ ਗਿਆ। ਇੱਧਰ ਜੱਸੀ ਨੇ ਬੈਠਕ ਦਾ ਦਰਵਾਜ਼ਾ ਖੜਕਾਇਆ ਤਾਂ ਅੱਗੋਂ ਦਰਵਾਜ਼ਾ ਨਾ ਖੁੱਲ੍ਹਾ। ਜੱਸੀ ਨੇ ਫੋਨ ਲਾਇਆ, ਰਵੀ ਨੇ ਚੁੱਕਿਆ ਨਾ। ਇੰਨੇ ਨੂੰ ਜੱਸੀ ਦਾ ਫੋਨ ਬੰਦ ਹੋ ਗਿਆ। ਜੱਸੀ ਨਾ ਉੱਧਰ ਦਾ ਨਾ ਉੱਧਰ ਦਾ, ਉਹ ਵਾਪਸ ਮੁੜ ਆਇਆ।
ਅਤੇ ਜਦੋਂ ਗਲੀ ਦੀ ਵਿੱਚ ਹੀ ਘੁੰਮ ਉੱਪਰ ਦੀ ਆਇਆ ਤਾਂ ਉਸਨੇ ਸੋਚਿਆ ਘਰ ਦੇ ਸੁੱਤੇ ਹੋਣੇ, ਕਿਹੜਾ ਜਾਗਦੇ। ਉਸਨੇ ਚਾਰ ਦੀਵਾਰੀ ਉੱਪਰ ਦੀ ਛਾਲ ਮਾਰ ਕੇ ਦੂਜੇ ਪਾਸੇ ਘਰ ਵਿੱਚ ਉਤਰ ਗਿਆ। ਉਹਦੀ ਛਾਲ ਚੰਨੀ, ਜੋ ਵਾਸ਼ਰੂਮ ਕਰਨ ਆਈ ਸੀ, ਉਸਨੇ ਸੁਣੀ ਤਾਂ ਉਹਨੇ ਸੋਚਿਆ ਕੋਈ ਚੋਰ ਹੈ। ਚੰਨੀ ਨੇ ਨਜ਼ਦੀਕ ਉਖਲੀ ਵਾਲਾ ਮੋਹਲਾ ਪਿਆ ਸੀ, ਉਸਨੇ ਉਹ ਚੁੱਕਿਆ। ਉਧਰ ਜਦ ਜੱਸੀ ਸਿੱਧਾ ਹੋਇਆ ਤਾਂ ਉਸਨੇ ਚੰਨੇ ਦੀ ਚਾਨਣੀ ਤੇ ਪਰਛਾਈ ਦਿਸੀ। ਇਸ ਤੋਂ ਪਹਿਲਾਂ ਚੰਨੀ ਜੱਸੀ ਦੇ ਮੁੱਲਾ ਮਾਰਦੀ, ਜੱਸੀ ਨੇ ਚੁਸਤੀ ਨਾਲ ਘੁੰਮ ਇੱਕ ਹੱਥ ਨਾਲ ਮੋਹਲਾ ਫੜਿਆ ਤੇ ਦੂਜਾ ਚੰਨੀ ਦੇ ਮੂੰਹ ਤੇ ਧਰ ਲਿਆ। ਜ਼ੋਰ ਮਾਰ ਚੰਨੀ ਨੇ ਮੂੰਹ ਤੋਂ ਹੱਥ ਛੁਡਾਇਆ ਤਾਂ ਜੱਸੀ ਨੇ ਉਹਦੇ ਹੱਥ ਵਿੱਚ ਫੜਿਆ ਮੱਲਾ ਸੁੱਟਵਾ ਦਿੱਤਾ। ਇਸ ਤੋਂ ਪਹਿਲਾਂ ਚੰਨੀ ਰੌਲਾ ਪਾਉਂਦੀ, ਜੱਸੀ ਉਹਦੇ ਮੂੰਹ ਤੇ ਹੱਥ ਧਰ ਉਸ ਨੂੰ ਹਵੇਲੀ ਵੱਲ ਲੈ ਗਿਆ। ਹਵੇਲੀ ਵਿੱਚ ਮੱਧਮ ਚਾਨਣ ਸੀ ਲਾਈਟ ਤਾਂ ਉਸਨੇ ਚੰਨੀ ਨੂੰ ਥੰਮਲੇ ਕੋਲ ਲਿਜਾ ਕੇ ਇੱਕ ਹੱਥ ਛੱਡਿਆ। ਚੰਨੀ, ਪਲੀਜ਼ ਰੌਲਾ ਨਾ ਪਾ, ਮੈਂ ਜੱਸੀ ਹਾਂ। ਚੰਨੀ ਦੀਆਂ ਅੱਖਾਂ ਵਿੱਚ ਗੁੱਸਾ ਸੀ। ਉਸਨੇ ਮੂੰਹ ਤੋਂ ਹੱਥ ਚੁੱਕਣ ਨੂੰ ਕਿਹਾ, ਪਰ ਜੱਸੀ ਨੇ ਕਿਹਾ, ਪਹਿਲਾਂ ਮੇਰੀ ਗੱਲ ਸੁਣ ਧਿਆਨ ਨਾਲ, ਗਲਤ ਨਾ ਸਮਝੀਂ ਮੈਨੂੰ। ਮੈਂ ਸਿੱਧੀ ਸਪਸ਼ਟ ਗੱਲ ਦੱਸਾਂ, ਮੈਂ ਸਾਧ ਦਾ ਪਰਦਾਫਾਸ਼ ਕਰਨ ਆਇਆ। ਰਵੀ ਹੋਰਾਂ ਦਾ ਜੋ ਪਲਾਨ ਸੀ, ਮੈਂ ਰਵੀ ਕੋਲ ਸੌਣ ਆਇਆ ਸੀ ਹਵੇਲੀ ਵਿੱਚ, ਪਰ ਉਸਨੇ ਦਰਵਾਜ਼ਾ ਨਹੀਂ ਖੋਲ੍ਹਿਆ, ਮੇਰਾ ਫੋਨ ਵੀ ਬੰਦ ਹੋ ਗਿਆ ਸੀ। ਉਸਨੇ ਕਿਹਾ ਕਹਿ ਚੰਨੀ ਦੇ ਮੂੰਹੋਂ ਆਪਣਾ ਹੱਥ ਚੁੱਕਿਆ। ਇੰਨੇ ਨੂੰ ਜੈਲੇ ਦੀ ਖੰਘਣ ਦੀ ਆਵਾਜ਼ ਆਈ ਤੇ ਉਹ ਵਾਸ਼ਰੂਮ ਕਰਨ ਲਈ ਬਾਹਰ ਆਇਆ। ਚੰਨੀ ਨੇ ਜੱਸੀ ਨੂੰ ਥੰਮਲੇ ਦੇ ਉਹਲੇ ਖੜ੍ਹੇ ਰਹਿਣ ਲਈ ਕਿਹਾ। ਥੰਮਲਾ ਪਤਲਾ ਸੀ, ਦੋਵਾਂ ਦਾ ਬਰਾਬਰ ਖੜ੍ਹਨਾ ਮੁਸ਼ਕਲ ਸੀ। ਚੰਨੀ ਨੇ ਉਸ ਨੂੰ ਘੁਮਾ ਕੇ ਆਪਣੇ ਨਜ਼ਦੀਕ ਕਰ ਲਿਆ। ਜੱਸੀ ਵਿੱਚ ਅਜੀਬ ਹਲਚਲ ਹੋਈ, ਪਰ ਉਹ ਸੰਭਲ ਗਿਆ। ਉਹਦੀ ਧੜਕਣ ਨੂੰ ਚੰਨੀ ਸਾਫ਼ ਸੁਣ ਰਹੀ ਸੀ। ਜਦ ਜੈਲਾ ਪਖਾਨੇ ਵਿੱਚ ਚਲਾ ਗਿਆ, ਚੰਨੀ ਨੇ ਜਲਦੀ ਨਾਲ ਉਸ ਨੂੰ ਬੈਠਕ ਵਿੱਚ ਭੇਜ ਦਿੱਤਾ ਤੇ ਆਪ ਅੰਦਰ ਚਲੀ ਗਈ। ਰਵੀ ਉਸ ਨੂੰ ਉਲਟ ਸਾਈਡ ਤੋਂ ਬਾਹਰ ਆਇਆ ਵੇਖ ਹੈਰਾਨ ਹੋਇਆ। ਇਸ ਤੋਂ ਪਹਿਲਾਂ ਜੈਲਾ ਆਉਂਦਾ ਉਸਨੇ ਦੱਸ ਦਿੱਤਾ ਸਭ ਜਲਦੀ ਨਾਲ ਰਵੀ ਨੂੰ। ਇੰਨੇ ਨੂੰ ਜੈਲਾ ਆ ਗਿਆ। ਉਹ ਜੱਸੀ ਕਦ ਆਇਆ? ਹੁਣੇ ਆਇਆ ਜੀ। ਅੱਛਾ, ਕੀ ਵਿਚਾਰ ਆ ਫਿਰ? ਮੈਂ ਕਹਿਣਾ ਜੀ, ਜੋ ਗੁਰਮੁਖ ਨੇ ਵੀਡੀਓ ਬਣਾਈਆਂ ਉਹ ਜੀਤੇ ਦੇ ਸਾਹਮਣੇ ਪਰਦੇ ਤੇ ਲੁੱਕ ਕੇ ਲਾਈਆਂ ਜਾਣ, ਸਫਾਈ ਨਾਲ, ਤੇ ਪੁਲਿਸ ਨੂੰ ਵੀ ਇਤਲਾਹ ਕੀਤੀ ਜਾਵੇ। ਹਾਂ, ਉਹ ਕੈਮਰੇ ਤਾਂ ਇੱਥੇ ਹੀ ਪਿਆ ਅਲਮਾਰੀ ਵਿੱਚ, ਵੇਖ ਲੈ ਕਿਵੇਂ ਕਰਨਾ। ਬਸ ਜੀ, ਸਵੇਰੇ ਦਾ ਦਿਨ ਉਹਦੇ ਫੋਨ ਤੋਂ ਆਪਣੇ ਟਿੱਲੇ ਵਿੱਚ ਛੱਡੇ। ਦੋਸਤ ਨੂੰ ਸਾਰੀ ਗੱਲ ਸਮਝਾਈ ਤੇ ਦੋ ਜਾਣੇ ਸ਼ਹਿਰ ਨਿਕਲ ਗਏ। ਉਹਨਾਂ ਖਾਸ ਇਨਸਾਨ ਨੂੰ ਨਾਲ ਲਿਆ ਤੇ ਸਾਰੇ ਇੰਤਜ਼ਾਮ ਕਰ ਦਿੱਤੇ। ਅੰਡਰਗਰਾਊਂਡ ਕੈਮਰੇ ਵਿੱਚ ਚੁਸਤੀ ਨਾਲ ਸਭ ਫਿੱਟ ਕਰ ਦਿੱਤਾ। ਚੰਨੀ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਜੱਸੀ ਨੂੰ ਮਹਿਸੂਸ ਕਰ ਰਹੀ ਸੀ, ਉਹਦੀ ਧੜਕਣ ਨੂੰ ਮਹਿਸੂਸ ਕਰ ਰਹੀ ਸੀ। ਉਸ ਨੂੰ ਬੇਚੈਨੀ ਵਿੱਚ ਵੇਖ ਜੀਤ ਬੋਲੀ, ਕੀ ਹੋਇਆ ਭੂਆ, ਕੀ ਸੋਚ ਰਹੀ? ਕੁਝ ਨਹੀਂ ਜੀਤ, ਸੌਂ ਜਾ। ਇੰਨਾ ਉੱਚੀ ਕਿਉਂ ਬੋਲਦੀ, ਬੀਬੀ ਜਾਗ ਜਾਊ। ਠੀਕ ਹੈ, ਨਹੀਂ ਬੋਲਦੀ, ਦੱਸ ਕੀ ਹੋਇਆ? ਉਹ ਜੱਸੀ। ਹੈਂ ਭੂਆ ਸੱਚੀ? ਕੀ? ਜੱਸੀ, ਚੁੱਪ ਕਰ ਨੀ, ਇਹੋ ਜਿਹਾ ਕੁਝ ਨਹੀਂ। ਮੈਂ ਇਹ ਕਹਿ ਰਹੀ, ਜੱਸੀ ਸਾਧ ਨੂੰ ਟਿੱਲੇ ਵਿੱਚੋਂ ਕਢਾਉਣ ਲਈ ਆਇਆ ਹੋਇਆ, ਹੁਣੇ ਮਿਲਿਆ ਮੈਨੂੰ ਬਾਹਰ। ਹੈਂ ਸੱਚੀ ਭੂਆ, ਕੀ ਕਹਿੰਦਾ ਸੀ? ਤੇਰੀ ਧੜਕਣ ਵਧੀ। ਨੀ ਚੁੱਪ ਕਰ ਜਾ, ਸਵੇਰੇ ਦੱਸੂ, ਸੌਂ ਜਾ। ਉਹ ਦੋਵੇਂ ਸੌਂ ਗਈਆਂ। ਇੱਧਰ ਜੱਸੀ 3 ਵਜੇ ਉੱਠ ਚਲਾ ਗਿਆ। ਰਵੀ ਨੇ 5 ਵਜੇ ਗੁਰਮੁਖ ਨੂੰ ਫੋਨ ਕੀਤਾ। ਉਸਨੇ ਕਿਹਾ, ਮੈਂ ਆ ਰਿਹਾ, ਘੰਟੇ ਦੀ ਵਾਟ ਹੈ। ਜੱਸੀ ਨੇ 4 ਵਜੇ ਸ਼ਬਦ ਕੀਰਤਨ ਲਗਾ ਦਿੱਤਾ। ਜੀਤਾ ਬੁੜ੍ਹ ਕੇ ਉੱਠਿਆ। ਕੀਤਾ ਵੀ ਉੱਠ ਬੈਠਾ। ਕੀ ਹੋਇਆ ਜੀਤੇ? ਯਾਰ ਇੰਜ ਲੱਗਦਾ ਜਿਵੇਂ ਜਾਨ ਨੂੰ ਤਾਅ ਪੈਣ ਵਾਲਾ। ਇੰਨੇ ਨੂੰ ਕੀਰਤਨ ਬੰਦ ਹੋ ਜਾਂਦਾ ਤੇ ਉੱਚੀ ਉੱਚੀ ਆਵਾਜ਼ਾਂ ਆਉਂਦੀਆਂ ਬਚਾਓ ਬਚਾਓ ਦੀਆਂ। ਨਾਲ ਹੀ ਮੀਤਾ ਤੇ ਨਾਜੋ ਸ਼ਾਮੀ ਦੀ ਵਾਰਤਾਲਾਪ ਜੋ ਜੱਸੀ ਦੇ ਦੋਸਤ ਨੇ ਉਸ ਦਿਨ ਰਿਕਾਰਡ ਕੀਤੀ ਸੀ ਉਹ। ਜੀਤਾ ਪਾਗਲਾਂ ਵਾਂਗ ਉਸ ਕਮਰੇ ਵਿੱਚ ਗਿਆ ਜਿੱਥੇ ਹਵਨ ਕਰਦਾ ਹੁੰਦਾ ਸੀ। ਉੱਥੇ ਸਿਰਫ ਜੱਸੀ ਬੈਠਾ ਸੀ ਅਡੋਲ। ਜੱਸੀ ਬੋਲਿਆ, ਕੀ ਹੋਇਆ ਜੀਤੇ? ਕੁਝ ਨਹੀਂ, ਆਹ ਆਵਾਜ਼। ਕਿਹੜੀ ਆਵਾਜ਼ ਭਾਈ, ਸਾਨੂੰ ਤਾਂ ਸੁਣਦੀ ਨਹੀਂ। ਯਾਰ ਬਾਬਾ, ਇੰਨੀਆਂ ਤਾਂ ਆਵਾਜ਼ਾਂ ਆ ਰਹੀਆਂ। ਭਾਈ ਤੁਹਾਡਾ ਵਹਿਮ ਆ, ਚੱਲ ਆ ਬਾਹਰੋਂ ਚੇਲਿਆਂ ਨੂੰ ਸੱਦੋ। ਉਹ ਸਾਰੇ ਅੰਦਰ ਆ ਗਏ। ਤੁਹਾਨੂੰ ਸੁਣਦੀਆਂ ਭਾਈ ਕੋਈ ਆਵਾਜ਼ਾਂ? ਨਾ ਬਾਬਾ ਜੀ। ਕਿਹੜੀਆਂ ਆਵਾਜ਼ਾਂ? ਬਸ ਪੰਛੀਆਂ ਦੀਆਂ ਥੋੜ੍ਹੀਆਂ ਆਵਾਜ਼ਾਂ ਸੁਣਦੀਆਂ ਜਾਂ ਗੁਰਬਾਣੀ ਵਿੱਚ ਗੁਰਬਾਣੀ ਹੋ ਚੱਲ ਰਹੀ ਇਹਦੀ ਆਵਾਜ਼ ਏ। ਨਹੀਂ ਬਾਬਾ, ਆਹ ਦੇਖ ਚੀਕ ਚਿਹਾੜਾ ਮਚਿਆ। ਭਾਈ ਜੀਤਿਆ, ਤੇਰਾ ਕਾਲ ਆ ਗਿਆ ਲੱਗਦਾ, ਇਸ ਲਈ ਆਵਾਜ਼ਾਂ ਸੁਣ ਰਹੀਆਂ। ਇੰਨੇ ਨੂੰ ਦਿਨ ਦਾ ਚੜ੍ਹਾਅ ਹੋ ਗਿਆ। ਗੁਰਮੁਖ, ਰਵੀ, ਜੈਲਾ ਵੀ ਆ ਗਏ। ਉਹਨਾਂ ਜਾਣ ਬੁੱਝ ਕਿਹਾ, ਬਾਬਾ ਜੀ ਸਭ ਕਾਰਜ ਵਧੀਆ ਨਿਬੜ ਗਏ। ਅਸੀਂ ਸੋਚਦੇ ਸੀ ਕਿ ਹਵਨ ਕਰਾਇਆ ਜਾਵੇ। ਇੰਨੇ ਨੂੰ ਫਿਰ ਜ਼ੋਰ-ਜ਼ੋਰ ਦੀਆਂ ਚੀਕਾਂ ਵੱਜਣ ਲੱਗੀਆਂ। ਜੀਤਾ ਤੇ ਕੀਤਾ ਡਰ ਗਏ। ਕੀ ਹੋਇਆ ਸਾਧ ਬਾਬਾ? ਕੁਝ ਨਹੀਂ, ਤੁਹਾਨੂੰ ਵੀ ਰੌਲਾ ਰੱਪਾ ਸੁਣਦਾ? ਨਹੀਂ ਬਾਬਾ, ਕੁਝ ਵੀ ਨਹੀਂ ਇੱਥੇ ਤਾਂ। ਉਹਨਾਂ ਕਿਹਾ, ਨਾ ਬਾਬਾ, ਸਾਨੂੰ ਕੁਝ ਨਹੀਂ ਸੁਣਦਾ। ਤਾਂ ਜੀਤਾ ਬੇਚੈਨ ਹੋ ਗਿਆ। ਜੱਸੀ ਨੇ ਜਾਣ ਬੁੱਝ ਕਿਹਾ, ਸਾਧ ਜੀ ਅਸੀਂ ਹਰਿਦੁਆਰ ਚੱਲਦੇ ਹਾਂ, ਜਾਣਾ ਤੁਸੀਂ? ਤਾਂ ਜੀਤਾ ਝੱਟ ਬੋਲਿਆ, ਹਾਂ ਹਾਂ, ਨਾ ਪਰ ਤੁਸੀਂ ਜਾਓ। ਜੱਸੀ ਤੇ ਉਹਦੇ ਦੋਸਤ ਜਾਣ ਬੁੱਝ ਟਿੱਲੇ ਤੋਂ ਬਾਹਰ ਚਲੇ ਗਏ ਤਾਂ ਕਿ ਸਾਧ ਤੇ ਕੀਤੇ ਦਾ ਹਾਲ ਵੇਖਣ। ਉਹਨਾਂ ਸਮਝਿਆ ਉਹ ਚਲੇ ਗਏ। ਫਿਰ ਜੀਤੇ ਨੇ ਗੁਰਮੁਖ, ਰਵੀ ਤੇ ਜੈਲੇ ਨੂੰ ਕਿਹਾ, ਤੁਸੀਂ ਜਾਓ ਭਾਈ, ਅਸੀਂ ਪਾਠ ਪੂਜਾ ਕਰੀਏ, ਸ਼ਾਮ ਨੂੰ ਕੱਲ੍ਹ ਨੂੰ ਕਰਦੇ ਹਾਂ ਤੁਹਾਡੇ ਘਰ ਹਵਨ। ਜੈਲੇ ਹੋਰੀਂ ਵੀ ਚੁੱਪਚਾਪ ਤੁਰ ਪਏ। ਉਹ ਕਹਿੰਦੇ ਆ ਨਾ ਕਿ ਜਦ ਇਨਸਾਨ ਗਲਤ ਹੋਵੇ ਫਿਰ ਉਹ ਬੁਖਲਾ ਜਾਂਦਾ। ਜੀਤਾ ਤੇ ਕੀਤਾ ਵੀ ਭੁੱਲ ਗਏ। ਉਹਨਾਂ ਨੂੰ ਲੱਗਿਆ ਸਭ ਚਲੇ ਗਏ, ਜਦ ਕਿ ਆਸ-ਪਾਸ ਹੀ ਸੀ। ਜੀਤਾ ਤੇ ਕੀਤਾ ਜਲਦੀ ਨਾਲ ਗੁਪਤ ਕਮਰੇ ਵਿੱਚ ਚਲੇ ਗਏ। ਉਹਨਾਂ ਦੇ ਜਾਂਦੇ ਹੀ ਸਭ ਆਵਾਜ਼ਾਂ ਤੇਜ਼ ਹੋ ਗਈਆਂ। ਉਹ ਦੋਵੇਂ ਬੁਰੀ ਤਰ੍ਹਾਂ ਡਰ ਗਏ। ਪੁਲਿਸ ਵੀ ਪਹੁੰਚ ਚੁੱਕੀ ਸੀ, ਪਰ ਕਮਰੇ ਵਿੱਚ ਹਨੇਰਾ ਹੋਣ ਕਾਰਨ ਕਿਸੇ ਨੂੰ ਕੁਝ ਪਤਾ ਨਹੀਂ ਸੀ। ਟਿੱਲੇ ਦੇ ਬਾਹਰ ਸਾਰਾ ਪਿੰਡ ਖੜ੍ਹਾ ਸੀ। ਇੰਨੇ ਨੂੰ ਘੋੜੇ ਦੀ ਆਵਾਜ਼ ਕੰਨੀਂ ਪਈ। ਸਾਰਾ ਪਿੰਡ ਪਿੱਛੇ ਝਾਕਣ ਲੱਗਾ। ਸਰਜੀਤ ਬੋਲੀ, ਲੈ ਆਹ ਕੌਣ ਆ ਕੁੜੇ? ਸਾਧ ਬਾਬਾ ਕੀ ਕਰਾਮਾਤ ਕਰਨ ਲੱਗਾ? ਜੈਲਾ ਬੋਲਿਆ, ਬੀਬੀ, ਸਾਧ ਕਰਨੀ ਵਾਲਾ ਸੰਤੀ, ਅੱਜ ਬਹੁਤ ਵੱਡੀ ਕਰਾਮਾਤ ਹੋਣ ਵਾਲੀ, ਤੁਸੀਂ ਸਭ ਹੈਰਾਨ ਹੋ ਜਾਣਾ। ਲੈ ਮੈਂ ਕਹਿੰਦੀ ਸੀ ਨਾ ਵੀ ਸਾਧ ਵਿੱਚ ਹੈਗੀ ਭਗਤੀ ਭਾਵ, ਪਰ ਸੁਣਦਾ ਕੌਣ ਸੀ? ਵੇਖ ਜੈਲੇ ਦੇ ਬਾਪੂ, ਅੱਜ ਤੈਨੂੰ ਵੀ ਯਕੀਨ ਹੋਣਾ। ਆਹੋ ਬੀਬੀ, ਸਭ ਤੋਂ ਵੱਡੀ ਭਗਤ ਤਾਂ ਤੂੰ ਏ, ਤੈਨੂੰ ਸਰੋਪਾਊ ਮਿਲੂ, ਬਾਪੂ ਆਪਣੇ ਹੱਥਾਂ ਨਾਲ ਦੇਊ। ਸਾਧ ਦੀ ਕਰਨੀ ਵੇਖ। ਚੰਨੀ ਨੇ ਜੈਲੇ ਦੇ ਹੁੱਜ ਮਾਰੀ, ਵੀਰੇ ਤੂੰ ਕਾਹਤੋਂ ਸਾਧ ਦਾ ਚੇਲਾ ਬਣ ਗਿਆ? ਚੁੱਪ ਕਰ, ਵੇਖ ਕੀ ਕੀ ਹੁੰਦਾ। ਬਾਈ ਆਹ ਕੀ ਡਰਾਮਾ ਪਿੰਡ ਇਕੱਠਾ ਕੀਤਾ, ਕਿਤੇ ਉਲਟੀ ਨਾ ਪੈ ਜਾਵੇ। ਨਾਜੋ ਵੀ ਇਕੱਠ ਵਿੱਚ ਆ ਖੜ੍ਹੀ। ਉਸਨੇ ਮੂੰਹ ਸਿਰ ਲਪੇਟਿਆ ਸੀ। ਜੈਲਾ ਬੋਲਿਆ, ਚੰਨੀ ਡਰਾਮਾ ਨਹੀਂ, ਇਹ ਸਾਧ ਅਸਲ ਵਿੱਚ ਜੀਤਾ ਤੇ ਇਹਦੇ ਘਰ ਵਾਲੀ ਵੀ ਆਈ ਸੀ ਨਾਜੋ। ਅਸੀਂ ਸਭ ਪਤਾ ਕੀਤਾ। ਅੰਦਰ ਦਾ ਦ੍ਰਿਸ਼ ਵੇਖ ਕੇ ਜੀਤਾ ਖੁਦ ਆਪਣੀਆਂ ਗਲਤੀਆਂ ਕਬੂਲੂ। ਜਦ ਨਾਜੋ ਨੇ ਸੁਣਿਆ ਇਹ ਜੀਤਾ ਤਾਂ ਉਹਦੀ ਧੜਕਣ ਤੇਜ਼ ਹੋਈ, ਬੁੱਲ੍ਹ ਫਰਕੇ, ਅੱਖਾਂ ਵਿੱਚ ਪਾਣੀ ਆ ਗਿਆ। ਉਸ ਦੇ ਅੰਦਰੋਂ ਆਵਾਜ਼ ਆਈ, ਮੇਰਾ ਜੀਤਾ ਜਿਉਂਦਾ ਹੈ ਤਾਂ ਉਹ ਵੀ ਇੱਕ ਔਰਤ ਹੀ ਸੀ। ਜੀਤੇ ਬਿਨ ਉਸਨੇ ਕਿਸੇ ਮਰਦ ਨੂੰ ਆਪਣੇ ਜਿਸਮ ਦੇ ਨਜ਼ਦੀਕ ਨਹੀਂ ਆਉਣ ਦਿੱਤਾ। ਉਹਦੇ ਮਨ ਵਿੱਚ 17 ਸਾਲ ਦੀ ਨੂੰ ਜਦ ਪਹਿਲੀ ਵਾਰ ਜੀਤੇ ਨੇ ਛੂਹਿਆ ਸੀ ਤੋਂ ਲੈ ਕੇ ਉਹਦੇ ਛੱਡ ਕੇ ਜਾਣ ਤੱਕ ਦਾ ਦ੍ਰਿਸ਼ ਘੁੰਮ ਗਿਆ। ਅਗਲੇ ਹੀ ਪਲ ਉਹ ਮੋਮ ਤੋਂ ਪੱਥਰ ਬਣੀ ਔਰਤ ਬਣ ਗਈ। ਉਸ ਦੇ ਸਾਹਮਣੇ ਸ਼ਾਮੀ ਦੀ ਲਟਕਦੀ ਲਾਸ਼ ਆ ਗਈ। ਉਹ ਸਾਹਮਣੇ ਜੀਤੇ ਨੇ ਆਖਰੀ ਵਾਰ ਜਦੋਂ ਬੋਲ ਬੋਲੇ ਸੀ, ਔਰਤ ਜਾਤ ਭਾਵਨਾਵਾਂ ਵਿੱਚ ਬਹਿ ਸਕਦੀ ਪਰ ਕਦੇ ਦਲੇਰ ਨਹੀਂ ਬਣ ਸਕਦਾ। ਆ ਗਏ ਨਾਜੋ ਦੇ ਖਿਆਲਾਂ ਦੀ। ਕਮਰੇ ਨੂੰ ਜਾਂਦਾ ਬਾਹਰੋਂ ਰਸਤਾ ਉਹੀ ਪੁਲੀ ਟਾਈਪ ਬਣਿਆ ਪੱਥਰ ਹਟਾਉਣ ਲਈ ਕਿਹਾ। ਜੱਸੀ ਵੀ ਸਾਧਾਂ ਵਾਲੇ ਬਾਣੇ ਵਿੱਚ ਸੀ। ਸਰਜੀਤ ਬੋਲੀ, ਲੈ ਆਹ ਬਾਬਾ ਜੀ ਵੀ ਨਵੇਂ ਆਏ। ਪਾਲੀ ਦੀ ਮਾਂ ਬੋਲੀ, ਭੈਣੇ ਇਹ ਬਾਬਾ ਵੇਖਿਆ ਲੱਗਦਾ। ਨੀ ਆਹੋ ਭੈਣੇ, ਇਹ ਤੇ ਆਪਣੇ ਟਿੱਲੇ ਹੀ ਆਇਆ ਇਹ ਕੁਝ ਦਿਨਾਂ ਦਾ। ਜੱਸੀ ਨੇ ਰਵੀ ਨੂੰ ਇਸ਼ਾਰਾ ਕੀਤਾ ਤਾਂ ਰਵੀ ਨੇ ਜੈਲੇ ਵੱਲ। ਜੈਲਾ ਪਿੰਡ ਵਾਲਿਆਂ ਨੂੰ ਬੋਲਿਆ, ਹੁਣ ਬਾਬਾ ਜੀ ਅਵਤਾਰ ਧਾਰਨਗੇ। ਗੁਰਮੁਖ ਦਾ ਹਾਸਾ ਨਿਕਲ ਗਿਆ। ਇਸ ਤੋਂ ਪਹਿਲਾਂ ਉਸ ਵੱਲ ਕਿਸੇ ਦਾ ਧਿਆਨ ਜਾਂਦਾ, ਪੁਲਿਸ ਨੇ ਟਿੱਲੇ ਨੂੰ ਘੇਰਾ ਪਾ ਲਿਆ। ਨਾਜੋ ਨੂੰ ਕੁਝ ਸਮਝ ਨਾ ਆਵੇ ਕੀ ਹੋ ਰਿਹਾ।
ਇੱਧਰ ਅੰਦਰ ਲੱਗੇ ਪਰਦੇ ਅਲੱਗ-ਅਲੱਗ ਚੱਲ ਰਹੇ ਸੀ। ਇੱਕ ਚੱਲਦਾ, ਦੂਜਾ ਬੰਦ ਤੇ ਸਾਧ ਤੇ ਕੀਤਾ ਬਹੁਤ ਡਰੇ ਹੋਏ ਸੀ। ਅੰਤ ਵਿੱਚ ਸ਼ਾਮੀ ਦੀ ਲਟਕਦੀ ਲਾਸ਼ ਵੇਖ ਕੀਤਾ ਤਾਂ ਬੇਹੋਸ਼ ਹੋ ਗਿਆ, ਕਿਉਂਕਿ ਆਵਾਜ਼ ਹੀ ਬੜੀ ਡਰਾਵਨੀ ਸੀ। ਜੀਤਾ ਬਾਹਰ ਨੂੰ ਭੱਜੇ ਨਿਕਲਿਆ ਅਤੇ ਬਾਹਰ ਪੁਲਿਸ ਦਾ ਘੇਰਾ ਸੀ। ਉਸਨੇ ਅੰਦਰ ਜਾ ਫਿਰ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ। ਓਨੇ ਟਾਈਮ ਨੂੰ ਅੱਧੇ ਕਰਮਚਾਰੀ ਬਾਹਰ ਕੀ ਅੰਦਰ ਚਲੇ ਗਏ। ਕੁੜੇ ਫੋਟ, ਆਹ ਕੀ? ਸਰਜੀਤ ਬੋਲੀ। ਸਾਰਾ ਪਿੰਡ ਹੈਰਾਨ ਸੀ ਕਿ ਇੱਥੇ ਤਾਂ ਕਹਿੰਦੇ ਸੀ ਸਾਧ ਕਰਾਮਾਤ ਦਿਖਾਉਣ ਵਾਲਾ, ਆਹ ਕੀ ਕਰਾਮਾਤ ਆ? ਦੋਵਾਂ ਪਾਸਿਆਂ ਤੋਂ ਘੇਰਾ ਪਾ ਲਿਆ। ਸਾਧ ਦੇ ਖਾਸ ਸ਼ਰਧਾਲੂ ਸਰਜੀਤ ਵਰਗੀਆਂ ਵੀ ਉਸ ਭੋਰੇ ਟਾਈਪ ਕਮਰੇ ਵਿੱਚ ਜਦ ਗਈਆਂ ਤਾਂ ਹੈਰਾਨ ਰਹਿ ਗਈਆਂ। ਭੌਰੇ ਵਿੱਚ ਬੋਲਣ ਲੱਗੀਆਂ, ਜੈ ਜੈਕਾਰ ਕਰਨ, ਬਾਬਾ ਜੀ, ਆਹ ਤਾਂ ਕਰਾਮਾਤ ਹੋ ਗਈ, ਧੰਨ ਹੋ ਬਾਬਾ ਜੀ। ਜੈਲੇ ਦਾ ਪਿਓ ਬੋਲਿਆ, ਓਏ ਅਕਲ ਦੀਏ ਅੰਨ੍ਹੀਏ, ਤੈਨੂੰ ਦਿਸਦਾ ਨਹੀਂ, ਇਹ ਕਰਾਮਾਤ ਨਹੀਂ, ਚਲਾਕੀ ਤੇ ਪਾਪ ਹੈ। ਵੇ ਕੀ ਬੋਲੀ ਜਾਂਦਾ ਏ ਜੈਲੇ ਦਾ ਪਿਓ? ਆਹੋ ਬੋਲਦਾ ਮੈਂ, ਆ ਵੇਖ ਕੀ ਚੱਲ ਰਿਹਾ, ਪਰਦੇ ਵੱਲ ਝਾਕ। ਸਰਜੀਤ ਝਾਕ ਕੇ ਦੰਦਾਂ ਵਿੱਚ ਜੀਭ ਦੇਣ ਲੱਗੀ ਤੇ ਸ਼ਰਮ ਨਾਲ ਬਾਹਰ ਨਿਕਲ ਆਈ। ਜੀਤੇ ਨੂੰ ਬਾਹਰ ਲਿਆਂਦਾ ਗਿਆ। ਜੈਲਾ ਤੇ ਗੁਰਮੁਖ ਅੱਗੇ ਹੋਏ। ਕਿਉਂ ਜੀਤਿਆ, ਨਿਕਲ ਗਿਆ ਭੂਤ ਸਾਧਪੁਣੇ ਦਾ? ਤੈਨੂੰ ਕੀ ਲੱਗਿਆ ਤੂੰ ਪਾਪ ਕਰਦਾ ਰਹੇਂਗਾ, ਕੁਝ ਨਹੀਂ ਹੁੰਦਾ? ਪਰ ਇਹ ਭੁੱਲ ਗਿਆ ਜਿਸ ਨੇ ਤੈਨੂੰ ਸਾਜਿਆ ਉਹ ਵੇਖ ਰਿਹਾ, ਬੁਰਾਈ ਦਾ ਅੰਤ ਜ਼ਰੂਰ ਹੁੰਦਾ। ਸਾਰਾ ਪਿੰਡ ਸਾਧ ਨੂੰ ਕੁੱਟਣ ਲਈ ਅੱਗੇ ਵਧਿਆ। ਕਈਆਂ ਨੇ ਪੱਥਰ ਮਾਰੇ ਚੁੱਕੇ, ਪਰ ਪੁਲਿਸ ਨੇ ਰੋਕ ਲਿਆ। ਗੁਰਮੁਖ ਬੋਲਿਆ, ਵੇਖੋ, ਮੈਂ ਚਾਹੁੰਦਾ ਤਾਂ ਸਾਧ ਦਾ ਸੱਚ ਉਸੇ ਦਿਨ ਤੁਹਾਨੂੰ ਦੱਸ ਦਿੰਦਾ ਜਿਸ ਦਿਨ ਪਹਿਲੀ ਵਾਰ ਮੈਂ ਟਿੱਲੇ ਆਇਆ ਸੀ, ਪਰ ਇਹਨੇ ਬਚ ਕੇ ਨਿਕਲ ਜਾਣਾ ਸੀ। ਫਿਰ ਤੁਸੀਂ ਭੋਲੇ ਭਾਲੇ ਲੋਕਾਂ ਦਾ ਯਕੀਨ ਨਹੀਂ ਕਰਨਾ ਸੀ। ਇਹਨੂੰ ਸਜ਼ਾ ਕਾਨੂੰਨ ਦੇਊ, ਲੈ ਜਾਓ ਪੁਲਿਸ ਵਾਲਿਆਂ ਨੂੰ, ਗੁਰਮੁਖ ਨੇ ਕਿਹਾ। ਜਦ ਪੁਲਿਸ ਉਸ ਨੂੰ ਲਿਜਾਣ ਲਈ ਅੱਗੇ ਵਧੀ ਤਾਂ ਨਾਜੋ ਅੱਗੇ ਆ ਗਈ। ਉਹ ਪੁਲਿਸ ਵਾਲਿਆਂ ਨੂੰ ਬੋਲੀ, ਰੁਕ ਜਾਓ ਇੰਸਪੈਕਟਰ ਸਾਹਿਬ, ਮੇਰਾ ਹਿਸਾਬ ਬਾਕੀ ਹੈ। ਪਿੰਡ ਵਾਲਿਆਂ ਨੇ ਇਹਨੂੰ ਤੁਹਾਡੇ ਹਵਾਲੇ ਕਰਕੇ ਆਪਣਾ ਹਿਸਾਬ ਮੁਕਾ ਲਿਆ, ਪਰ ਹੁਣ ਮੇਰੀ ਵਾਰੀ। ਜੀਤਾ ਨੀਵੀਂ ਪਾਈ ਖੜ੍ਹਾ ਸੀ। ਨਾਜੋ ਬੋਲੀ, ਬੋਲ ਜੈਲਦਾਰਾ, ਹੁਣ ਨੀ ਬੜਕ ਵੱਜਦੀ? ਮੇਰੀ ਜ਼ਿੰਦਗੀ ਤਬਾਹ ਕੀਤੀ ਤੂੰ, ਹੋਰ ਪਤਾ ਨਹੀਂ ਕਿਸ ਕਿਸ ਨਾਲ ਖੇਹ ਖਾਧੀ। ਇਹਨਾਂ ਤੈਨੂੰ ਮਾਫ਼ ਕਰ ਦਿੱਤਾ ਕਿਉਂਕਿ ਇਹਨਾਂ ਨੂੰ ਅਸਲੀਅਤ ਨਾਲ ਕੋਈ ਵਾਸਤਾ ਨਹੀਂ, ਇਸ ਲਈ ਤੈਨੂੰ ਪੁਲਿਸ ਹਵਾਲੇ ਕਰ ਦਿੱਤਾ। ਪਰ ਮੈਂ ਤਾਂ ਸਭ ਗਵਾ ਲਿਆ, ਇੱਜ਼ਤ, ਮਾਨ ਸਨਮਾਨ, ਮਾਂ ਬਾਪ, ਭੈਣ ਭਰਾ। ਮੇਰੇ ਕੋਲ ਇੱਕੋ ਇੱਕ ਤੇਰੀ ਨਿਸ਼ਾਨੀ ਤੇਰਾ ਪੁੱਤਰ ਸ਼ਹਿਬਾਜ਼ ਏ। ਜਦ ਨਾਜੋ ਨੇ ਪੁੱਤਰ ਦਾ ਜ਼ਿਕਰ ਕੀਤਾ, ਜੀਤਾ ਰੋਣ ਲੱਗਾ ਤੇ ਕਹਿਣ ਲੱਗਾ, ਜੀਤਾ ਨਾਜੋ ਦੇ ਤਰਲੇ ਕਰਨ ਲੱਗਾ, ਵਾਹ ਜੈਲਦਾਰ ਵਾਹ, ਇੱਕ ਮਰਦ ਨੀਚ ਔਰਤ ਅੱਗੇ ਲੇਲੜੀਆਂ ਕੱਢ ਰਿਹਾ। ਕਿੱਧਰ ਗਈ ਮਰਦਾਨਗੀ ਤੇਰੀ ਵੇ? ਮੈਂ ਤਾਂ ਤੈਨੂੰ 20-22 ਸਾਲ ਪਹਿਲਾਂ ਹੀ ਮਰਿਆ ਸਮਝ ਚੁੱਕੀ ਸੀ। ਮੇਰੇ ਲਈ ਹੁਣ ਵੀ ਮਰਿਆ ਹੀ ਏ। ਪਰ ਵੇਖ, ਵਾਹਿਗੁਰੂ ਨੇ ਨਿਆਂ ਕਰਨਾ ਸੀ, ਅੱਜ ਦੋਵੇਂ ਆਹਮੋ ਸਾਹਮਣੇ ਖੜ੍ਹੇ ਆਂ। ਅੱਜ ਤੂੰ ਇੱਕ ਡਰਪੋਕ ਇਨਸਾਨ ਤੇ ਮੈਂ ਕੀ ਆਂ? ਜੀਤ, ਜੈਲਦਾਰ ਜੀ, ਮੈਂ ਇੱਕ ਲਾਸ਼ ਆਂ। ਉਹ ਲਾਸ਼ ਜਿਸ ਨੂੰ ਤੂੰ ਕੁੱਤਿਆਂ ਵਾਂਗ ਨੋਚਿਆ ਤੇ ਗਿਰਜਾ ਹਵਾਲੇ ਕਰਕੇ ਛੱਡ ਗਿਆ ਸੀ। ਪਰ ਉਹਦਾ ਹਿਸਾਬ ਰਹਿੰਦਾ ਸੀ, ਇਸ ਲਈ ਅੱਜ ਤੇਰੇ ਸਾਹਮਣੇ ਆਂ। ਤੇਰੇ ਭੈਣ ਨਹੀਂ ਸੀ, ਇਸ ਲਈ ਸ਼ਾਇਦ ਤੈਨੂੰ ਔਰਤ ਦੀ ਇੱਜ਼ਤ ਤੇ ਸਤਿਕਾਰ ਦਾ ਨਹੀਂ ਸੀ ਪਤਾ। ਤੂੰ ਮੇਰੇ ਨਾਲ ਜੋ ਕੀਤਾ, ਚੱਲ ਕੋਈ ਗੱਲ ਨਹੀਂ ਸੀ, ਜੋ ਉੱਥੇ ਕੀਤਾ ਉਹ ਵੀ ਛੱਡ, ਪਰ ਤੂੰ ਤਾਂ ਵਹਿਸ਼ੀ ਹੀ ਬਣ ਗਿਆ। ਤੇਰੇ ਅੰਦਰੋਂ ਇਨਸਾਨੀਅਤ, ਦਰਦ ਮੁੱਕ ਚੁੱਕਾ ਸੀ। ਤੂੰ ਪਾਪੀ ਇਨਸਾਨ ਇੰਨਾ ਟਾਈਮ ਕਿਵੇਂ ਢਕਿਆ ਰਿਹਾ? ਸ਼ਾਇਦ ਤੇਰੇ ਕੁਕਰਮ ਦਾ ਘੜਾ ਊਣਾ ਸੀ, ਇਸ ਲਈ ਬਚਿਆ। ਪਰ ਇਹ ਸਾਧ ਭੇਖ ਕਿਉਂ ਧਾਰਨ ਕੀਤਾ, ਜਦ ਤੇਰੀ ਆਤਮਾ ਤਾਂ ਭ੍ਰਿਸ਼ਟੀ ਹੋਈ ਸੀ? ਸਿਰਫ ਆਪਣਾ ਚਿਹਰਾ ਛੁਪਾਉਣ ਲਈ? ਪਰ ਜੈਲਦਾਰਾ, ਚਿਹਰੇ ਇਨਸਾਨ ਤੋਂ ਲੁਕ ਸਕਦੇ, ਦੁਨੀਆ ਸਾਜਣ ਵਾਲੇ ਤੋਂ ਨਹੀਂ। ਅੱਜ ਤੈਨੂੰ ਪਿੰਡ ਦੇ ਕਾਨੂੰਨ ਦੇ ਹਵਾਲੇ ਕਰ ਦਿੱਤਾ। ਪਤਾ ਕਿਉਂ? ਕਿਉਂਕਿ ਇਹਨਾਂ ਲੋਕਾਂ ਨੂੰ ਉਹਨਾਂ ਦਰਦਾਂ ਦਾ ਅਹਿਸਾਸ ਨਹੀਂ ਜੋ ਮੈਂ ਝੱਲੇ। ਇਹਨਾਂ ਲੋਕਾਂ ਨੇ ਆਪਣੀਆਂ ਨੌਹਾਂ ਧੀਆਂ ਤੇਰੇ ਕੋਲ ਭੇਜੀਆਂ ਤੇ ਬਾਅਦ ਵਿੱਚ ਉਹਨਾਂ ਨਾਲ ਕੀ ਹੋਇਆ, ਉਹਨਾਂ ਦਾ ਕੀ ਜਰਿਆ, ਸਭ ਢਕਿਆ। ਇਹਨਾਂ ਵਾਲੀ ਗਲਤੀ ਮੈਂ ਵੀ ਕਰ ਬੈਠੀ। ਆਪਣੀ ਧੀਆਂ ਵਰਗੀ ਸ਼ਾਮੀ ਨੂੰ ਤੇਰੇ ਆਸਰੇ ਭੇਜ, ਪਰ ਮੈਂ ਉਹਦਾ ਦਰਦ ਮਹਿਸੂਸ ਕੀਤਾ, ਜਿਸ ਤਰ੍ਹਾਂ ਉਹ ਤੜਫ ਤੜਫ ਕੇ ਮਰੀ। ਹੁਣ ਤੇਰੀ ਵਾਰੀ, ਕਹਿ ਨਾਜੋ ਨੇ ਲੋਈ ਦੀ ਬੁੱਕਲ ਵਿੱਚ ਲਪੇਟਿਆ ਪਿਸਤੌਲ ਕੱਢਿਆ। ਇਸ ਤੋਂ ਪਹਿਲਾਂ ਪੁਲਿਸ ਸੰਭਲਦੀ, ਨਾਜੋ ਨੇ ਤਿੰਨੋਂ ਗੋਲੀਆਂ ਜੀਤੇ ਤੇ ਦਾਗ ਦਿੱਤੀਆਂ। ਉਸ ਤੋਂ ਬਾਅਦ ਜਦ ਪੁਲਿਸ ਨਾਜੋ ਨੂੰ ਗ੍ਰਿਫਤਾਰ ਕਰਨ ਲੱਗੀ, ਉਸ ਨੇ ਆਪਣੇ ਕੰਨ ਪੱਟੀ ਤੇ ਰਿਵਾਲਵਰ ਰੱਖ ਲਿਆ ਤੇ ਬੋਲੀ, ਰੁਕ ਜਾਓ, ਨਹੀਂ ਖੁਦ ਨੂੰ ਗੋਲੀ ਮਾਰ ਲੈਣੀ। ਪੁਲਿਸ ਨੇ ਸੋਚਿਆ ਇਸ ਨੂੰ ਜਿਉਂਦੇ ਫੜੀਏ, ਇਸ ਲਈ ਪਿੱਛੇ ਰੁਕ ਗਏ। ਨਾਜੋ ਬੋਲੀ, ਲੈ ਸ਼ਾਮੀ, ਮੈਂ ਤੇਰੇ ਨਾਲ ਅੱਖਾਂ ਮਿਲਾਉਣ ਜੋਗੀ ਹੋ ਗਈ। ਮੈਂ ਜਿਉਂਦੀ ਰਹਿ ਸਾਰੀ ਜ਼ਿੰਦਗੀ ਤੈਨੂੰ ਬਚਾ ਨਾ ਸਕਣ ਦਾ ਸੰਤਾਪ ਨਹੀਂ ਭੋਗਣਾ। ਮੈਂ ਜੱਗੇ ਦੇ ਅਹਿਸਾਨਾਂ ਦਾ ਬੋਝ ਲੈ ਨਹੀਂ ਜਿਉਂ ਸਕਦੀ, ਕਹਿ ਉਸਨੇ ਗੋਲੀ ਚਲਾ ਦਿੱਤੀ। ਗੋਲੀ ਨਾਜੋ ਦੀ ਇੱਕ ਕੰਨਪੱਟੀ ਵਿੱਚ ਦੀ ਦੂਜੇ ਪਾਸੇ ਸਾਰ ਪਾਰ ਨਿਕਲ ਗਈ। ਜੱਸੀ ਪੁਲਿਸ ਨੂੰ ਬੋਲਿਆ, ਇੰਸਪੈਕਟਰ ਸਾਹਿਬ, ਮੈਂ ਕਿਹਾ ਸੀ ਸੰਭਾਲ ਕਰਨਾ, ਹੁਣ ਇਹ ਦੋ ਲਾਸ਼ਾਂ ਕੀਤਾ ਫਾਇਦਾ ਉਠਾ ਭੱਜਣ ਲੱਗਾ ਤਾਂ ਚੰਨੀ ਨੇ ਲੱਤ ਫਸਾ ਥੱਲੇ ਡੇਗ ਲਿਆ। ਇਹ ਤਾਂ ਮਰ ਗਏ ਚੱਲ, ਪਰ ਆਹ ਸਾਧ ਦਾ ਚੇਲਾ, ਇਹਨੂੰ ਵੀ ਸਜ਼ਾ ਮਿਲਣੀ ਚਾਹੀਦੀ। ਬੋਲ ਬੇ ਪਿੰਡ ਦਿਆਂ ਨਮਕ ਹਰਾਮੀਆਂ, ਤੂੰ ਹੀ ਕਹਿੰਦਾ ਸਾਧ ਨੂੰ ਖੁਦ ਦਾ ਕਾਲ ਨਾ ਦੱਸਿਆ।
ਪੁਲਿਸ ਨੇ ਕੀਤੇ ਨੂੰ ਗ੍ਰਿਫਤਾਰ ਕਰ ਲਿਆ ਸੀ। ਜੱਗਾ ਨਾਜੋ ਦੇ ਜਾਣ ਬਾਅਦ ਤੇ ਸਾਹਿਬਾ ਦੇ ਆਉਣ ਤੋਂ ਬਾਅਦ ਘਰ ਆਇਆ ਸੀ ਮੀਤੇ ਨੂੰ ਲੈ ਕੇ। ਜਦ ਉਹ ਆਪਣੇ ਘਰ ਆਇਆ ਤਾਂ ਵੇਖਿਆ ਚਾਰੇ ਪਾਸੇ ਹਨੇਰਾ। ਜਦ ਉਸਨੇ ਲਾਈਟ ਜਗਾਈ ਤਾਂ ਸਾਹਿਬਾ ਨੇ ਉਸਦੇ ਹੱਥ ਵਿੱਚ ਆਪਣਾ ਹੱਥ ਪਾ ਲਿਆ। ਜੱਗਾ ਹੈਰਾਨ ਸੀ, "ਤੂੰ ਇੱਥੇ ਕਿਉਂ ਮੂੰਹ ਅੱਡਿਆ, ਮੱਖੀਆਂ ਪੈ ਜਾਣੀਆਂ।" ਸਾਹਿਬਾ ਨੇ ਜੱਗੇ ਦੇ ਖੁੱਲ੍ਹੇ ਮੂੰਹ ਨੂੰ ਠੋਡੀ ਤੇ ਹੱਥ ਲਾ ਬੰਦ ਕਰਕੇ ਕਿਹਾ, "ਯਾਰ, ਚੁੰਡੀ ਵੱਢੀ, ਯਕੀਨ ਨਹੀਂ ਆਉਂਦਾ।" ਸਾਹਿਬਾ ਨੇ ਮਰੋੜਾ ਮਾਰ ਜੱਗੇ ਦੀ ਬਾਂਹ ਤੇ ਚੁੰਡੀ ਵੱਢ ਦਿੱਤੀ। "ਹਾਏ ਓਏ, ਇਹ ਤਾਂ ਸੱਚ ਐ।" ਜੱਗੇ ਨੇ ਨਾਜੋ ਨੂੰ ਆਵਾਜ਼ ਲਾਈ, "ਨਾਜੋ, ਓਏ ਨਾਜੋ, ਆਜਾ, ਇਹ ਤਾਂ ਸਰਪ੍ਰਾਈਜ਼ ਦੇ ਦਿੱਤਾ ਕਮਲੀਏ। ਇਹ ਕਮਲਾ ਅੱਧਾ ਅਧੂਰਾ ਸੀ, ਪੂਰਾ ਕਰਤਾ।" "ਸਰਦਾਰਾ, ਨਾਜੋ ਘਰ ਨਹੀਂ। ਉਸਨੇ ਫੋਨ ਤੇ ਕਿਹਾ ਸੀ ਅਧੂਰਾ ਕੰਮ ਪੂਰਾ ਕਰਨ ਜਾਣਾ, ਹਿਸਾਬ ਕਿਤਾਬ ਐ ਕੋਈ।" "ਹੈਂ? ਉਹਦਾ ਕੀ ਹਿਸਾਬ ਕਿਤਾਬ ਆ?" ਜੱਗੇ ਨੇ ਆਪਣੀ ਅਲਮਾਰੀ ਖੋਲ੍ਹੀ, ਵੇਖ ਕੇ ਚਿੰਤਤ ਹੋਇਆ। ਸਾਹਿਬਾ ਉਹ ਕਿਸੇ ਅਣਹੋਣੀ ਦਾ ਸ਼ਿਕਾਰ ਹੋਣ ਵਾਲੀ, ਹੁਣ ਕੀ ਪਤਾ ਲੱਗੇ ਕਿੱਧਰ ਗਈ। ਸਾਹਿਬਾ ਤੇ ਜੱਗਾ ਦੋਵੇਂ ਮੀਤੇ ਘਰ ਗਏ। ਆਪਣੇ ਦੋਸਤ ਨੂੰ ਦੱਸਦਾ, ਨਾਜੋ ਹੋ ਨਾ ਕਿਸੇ ਅਣਹੋਣੀ ਦਾ ਸ਼ਿਕਾਰ ਹੋਣ ਵਾਲੀ। ਮੀਤੇ ਨੇ ਇਹ ਗੱਲ ਸੁਣੀ ਤਾਂ ਉਹ ਪਾਗਲਾਂ ਵਾਂਗ ਲੱਗ ਗਿਆ। ਸ਼ਾਮੀ ਦਾ ਬਦਲਾ, ਸ਼ਾਮੀ ਦਾ ਬਦਲਾ ਲੈਣ ਗਈ। ਜੱਗਾ ਬੋਲਿਆ, "ਕੀ ਐ ਮੀਤੇ, ਦੱਸ ਪੁੱਤ।" "ਹਾਂ, ਉਹ ਟਿੱਲੇ ਗਈ, ਮੈਨੂੰ ਕਹਿੰਦੀ ਸੀ ਕਿ ਦੱਸ ਕੀ ਹੋਇਆ ਸੀ, ਮੈਨੂੰ ਯਾਦ ਨਹੀਂ," ਕਹਿ ਮੀਤਾ ਬੱਚਿਆਂ ਵਾਂਗ ਰੋਣ ਲੱਗ ਗਿਆ ਤੇ ਉੱਠ ਕੇ ਭੱਜ ਲਿਆ। ਉਸ ਨੂੰ ਫੜਨ ਦੀ ਬਹੁਤ ਕੋਸ਼ਿਸ਼ ਕੀਤੀ ਪਰ ਹੱਥ ਨਾ ਆਇਆ। ਜੱਗਾ, ਮੀਤੇ ਦਾ ਪਿਓ ਤੇ ਸਾਹਿਬਾ ਗੱਡੀ ਲੈ ਮੀਤੇ ਦੇ ਪਿੱਛੇ ਗਏ। ਮੀਤਾ ਭੀੜ ਨੂੰ ਚੀਰਦਾ ਅੱਗੇ ਚਲਾ ਗਿਆ। ਨਾਜੋ ਨੇ ਤਿੰਨ ਗੋਲੀਆਂ ਜੀਤੇ ਵਿੱਚ ਦੀ ਕੱਢ ਦਿੱਤੀਆਂ, ਬਾਅਦ ਵਿੱਚ ਆਪਣੇ ਕੰਨ ਪੱਟੀ ਵਿੱਚ ਦੀ ਕੱਢ ਲਈ। ਦੋਵੇਂ ਲਾਸ਼ਾਂ ਪਈਆਂ ਸੀ, ਨਾਜੋ ਦੀ ਤੇ ਜੀਤੇ ਦੀ। ਮੀਤਾ ਵੇਖ ਕੇ ਖੂਨ ਖੂਨ ਕਰਦਾ ਉੱਚੀ ਉੱਚੀ ਰੋਣ ਲੱਗਾ ਤੇ ਉੱਥੇ ਹੀ ਡਿੱਗ ਪਿਆ। ਦਰਅਸਲ ਉਹ ਆਪਣਾ ਮਾਨਸਿਕ ਸੰਤੁਲਨ ਖੋ ਬੈਠਾ ਸੀ। ਕੋਈ ਭਾਰੀ ਸਦਮਾ ਉਹਦੀ ਜਾਨ ਲੈ ਸਕਦਾ ਸੀ। ਉਹ ਦਮ ਤੋੜ ਗਿਆ। ਮਾਹੌਲ ਬਹੁਤ ਗਮਗੀਨ ਸੀ। ਪੁਲਿਸ ਜੀਤੇ ਦੀ ਲਾਸ਼ ਨੂੰ ਲਾਵਾਰਸ ਸਮਝ ਲੈ ਗਏ। ਕੀਤੇ ਨੂੰ ਉਮਰ ਕੈਦ ਹੋ ਗਈ। ਨਾਜੋ ਤੇ ਮੀਤੇ ਦੀ ਲਾਸ਼ ਨੂੰ ਵੀ ਸੰਸਕਾਰ ਲਈ ਲਿਜਾਇਆ ਗਿਆ। ਜੱਸੀ ਨੇ ਪਿੰਡ ਨਿਵਾਸੀਆਂ ਨੂੰ ਸੰਬੋਧਨ ਕੀਤਾ, "ਤੁਸੀਂ ਪਿੰਡ ਨਿਵਾਸੀ ਇਸ ਪਿੰਡ ਦੇ ਵਸਨੀਕ ਸੀ। ਮੰਨਿਆ ਸਾਧ ਸੰਤ ਰੱਬ ਦਾ ਰੂਪ ਹੁੰਦੇ, ਪਰ ਫਕੀਰੀ ਤੇ ਸਾਦਗੀ ਵਿੱਚ ਫਰਕ ਹੁੰਦਾ। ਮੇਰੀਆਂ ਮਾਵਾਂ ਭੈਣਾਂ ਨੂੰ ਬੇਨਤੀ ਹੈ, ਜੇ ਤੁਸੀਂ ਪੁੰਨਦਾਨ ਵਿੱਚ ਵਿਸ਼ਵਾਸ ਕਰਦੇ ਹੋ ਵੀ ਇਸ ਨਾਲ ਕਲੇਸ਼ ਕੱਟੇ ਜਾਂਦੇ। ਜੇ ਤੁਸਾਂ ਨੂੰ ਲੱਗਦਾ ਪਾਠ ਪੂਜਾ ਨਾਲ ਟੱਬਰ ਦੇ ਕਸ਼ਟ ਜਾਣੇ, ਕੱਟੇ ਜਾਣੇ। ਫਿਰ ਇਸ ਵਹਿਮ ਭਰਮ ਵਿੱਚੋਂ ਨਿਕਲ ਕੇ ਦਰ ਆਏ ਭੁੱਖੇ ਨੂੰ ਰੋਟੀ ਛਕਾਓ, ਕਿਸੇ ਗਰੀਬ ਦੀ ਧੀ ਧਿਆਣੀ ਵਿਆਹੋ। ਔਲਾਦ ਦਾ ਸੁੱਖ ਉਸ ਵਾਹਿਗੁਰੂ ਨੇ ਦੇਣਾ। ਇਸ ਲਈ ਇਹਨਾਂ ਹਵਨਾਂ ਵਿੱਚ ਘਿਓ ਤੇਲ ਡੋਲ੍ਹਣ ਨਾਲ ਤੁਸੀਂ ਕੁੱਖਾਂ ਨਹੀਂ ਹਰੀਆਂ ਕਰਵਾ ਲੈਣੀਆਂ। ਇਹ ਤਾਂ ਉਸ ਵਾਹਿਗੁਰੂ ਦੇ ਭਾਣੇ ਵਿੱਚ ਰਹਿ ਉਹਦਾ ਸਿਮਰਨ ਕਰਨ ਨਾਲ ਹੀ ਹੋਣੀ। ਇਹ ਟੂਣੇ ਟਾਮਣ ਮਨ ਦਾ ਤੇ ਭਾਰੂ ਪੈ ਜਾਂਦੇ। ਮਨ ਨੂੰ ਜਿੱਤਣ ਲਈ ਇੱਛਾ ਸ਼ਕਤੀ ਸਾਰਥਕ ਬਣਾਓ। ਅਸੀਂ ਲੋਕ ਬਾਹਰੀ ਸੁੱਖ ਬਾਹਰ ਰਾਹੀਂ ਖੁਦ ਨੂੰ ਸੰਤੁਸ਼ਟ ਕਰਨਾ ਲੋਚਦੇ, ਇਸ ਲਈ ਤੰਤਰ ਮੰਤਰ ਜ਼ਰੀਏ ਬਹੁਤ ਸਾਰੀਆਂ ਉਮੀਦਾਂ ਲਾ ਬੈਠਦੇ। ਦਰਅਸਲ ਸਾਡਾ ਮਨ ਮਾਇਆ ਏ। ਅਸੀਂ ਭੁੱਲ ਜਾਂਦੇ ਮਨ ਸਾਡਾ ਏ, ਨਾ ਕਿ ਅਸੀਂ ਮਨ ਦੇ। ਉਹ ਸਾਡੇ ਵੱਸ ਏ, ਨਾ ਕਿ ਅਸੀਂ ਉਸ ਦੇ ਵੱਸ। ਬਸ ਲੋੜ ਹੁੰਦੀ ਮਨ ਦੀ ਉਪਜ ਗਲਤ ਸੋਚ ਤੋਂ ਧਿਆਨ ਹਟਾ ਮਨ ਨੂੰ ਸ਼ਾਂਤ ਕਰਨ ਦੀ। ਜਦ ਤੁਸੀਂ ਇਹਨਾਂ ਪਖੰਡੀ ਸਾਧਾਂ ਦੇ ਝਾਂਸੇ ਵਿੱਚ ਆ ਜਾਂਦੇ, ਫਿਰ ਬਸ ਇਹਨਾਂ ਦੀ ਭਰੀ ਤੁਹਾਡੇ ਮਨ ਵਿੱਚ ਕੂੜਵਾਦੀ ਸੋਚ ਭਾਰੂ ਪੈ ਜਾਂਦੀ। ਫਿਰ ਤੁਸੀਂ ਉਹੀ ਕਰਦੇ ਜੋ ਮਨ ਕਹਿੰਦਾ। ਜੱਸੀ ਦੀਆਂ ਗੱਲਾਂ ਸੁਣ ਸਭ ਵਾਹ-ਵਾਹ ਕਰਨ ਲੱਗੇ। ਚੰਨੀ ਦੇ ਦਿਲ ਵਿੱਚ ਉਤਰ ਗਿਆ ਜੱਸੀ, ਪਰ ਉਹਦੇ ਮਨ ਨੂੰ ਸ਼ਾਂਤ ਕਰਨ ਦਾ ਸੋਚਿਆ। ਜੱਸੀ ਅੱਗੇ ਬੋਲਿਆ, ਸਾਡਾ ਸਮਾਜ ਇਹਨਾਂ ਸਾਧਾਂ ਪਿੱਛੇ ਲੱਗ ਸਾਡੀਆਂ ਵਿਧਵਾ ਮਾਵਾਂ, ਭੈਣਾਂ, ਭਾਬੀਆਂ ਨਾਲ ਦੁਰਵਿਵਹਾਰ ਕਰਦਾ। ਅਸੀਂ ਗੁਰਾਂ ਦੀ ਬਾਣੀ ਦਾ ਵਿਸਾਰ ਦਿੱਤੀ, ਪਰ ਉਹ ਰਾਹ ਫੜਿਆ ਜੋ ਔਰਤ ਨੂੰ ਜਲੀਲ ਕਰਦਾ। ਨਾਲੇ ਗੁਰਬਾਣੀ ਨੇ ਤਾਂ ਗ੍ਰਹਿਸਤੀ ਜੀਵਨ ਬਤੀਤ ਕਰਨ ਦੀ ਗੱਲ ਕਹੀ, ਕਿਰਤ ਕਰਕੇ ਨਾਮ ਜਪ ਕੇ ਆਪਣਾ ਤੇ ਆਪਣੇ ਪਰਿਵਾਰ ਦਾ ਪੇਟ ਭਰਨ ਲਈ ਕਿਹਾ। ਵਾਹਿਗੁਰੂ ਵਾਹਿਗੁਰੂ ਸਿਮਰਨ ਕਰਨ ਲਈ ਕਿਹਾ ਸੀ, ਨਾ ਕਿ ਇਹਨਾਂ ਦੇਹਧਾਰੀ ਚੇਲਿਆਂ ਨੂੰ ਪੂਜਣ ਲਈ। ਘਰ ਵਿੱਚ ਮਾਂ ਬਾਪ, ਸੱਸ ਸਹੁਰਾ ਭੁੱਖੇ ਹੋਣਗੇ, ਇਹਨਾਂ ਨੂੰ ਸੱਤ ਪਕਵਾਨ। ਘਰ ਵਿੱਚ ਸੱਸ ਸਹੁਰਾ ਬੁੱਢੇ ਬੁੱਢੀ ਲੱਗਦੇ, ਇਹਨਾਂ ਦੀਆਂ ਲੱਤਾਂ ਘੁੱਟਦੇ। ਇਹਨਾਂ ਨੇ ਤੀਰ ਤੁੱਕੇ ਲਾ ਆਪਣਾ ਪਰਿਵਾਰ ਪਾਲਣਾ ਹੁੰਦਾ, ਮੂੰਹ ਆਇਆ ਮੰਗਦੇ। ਤੁਸੀਂ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਨਹੀਂ ਦਿਵਾ ਸਕਦੇ ਜਦ ਤੱਕ ਇਹਨਾਂ ਵਹਿਮਾਂ ਭਰਮਾਂ, ਧਾਗੇ ਤਵੀਤਾਂ ਵਿੱਚ ਫਸੇ ਰਹਿਣਾ। ਸਾਡੇ ਗੁਰੂ ਸਾਹਿਬ ਨੇ ਤਾਂ ਔਰਤ ਨੂੰ ਵੀ ਜ਼ੁਲਮ ਦੇ ਖਿਲਾਫ ਲੜਨ ਲਈ ਤਲਵਾਰ ਚੁੱਕਣ ਲਈ ਕਿਹਾ ਸੀ। ਉਹ ਤਲਵਾਰ ਅਸੂਲਾਂ ਦਾ ਸੀ, ਸੱਚ ਦੀ ਸੀ। ਪਰ ਅਸੀਂ ਔਰਤ ਨੂੰ ਸਿਰਫ ਘਰ ਦੀ ਚਾਰ ਦੀਵਾਰੀ ਵਿੱਚ ਚਾਹੁੰਦੇ ਹਾਂ, ਉਸ ਨੂੰ ਖੁੱਲ੍ਹ ਕੇ ਕਿਸੇ ਦਾ ਵਿਰੋਧ ਕਰਨ ਦਾ ਹੱਕ ਕਿਉਂ ਨਹੀਂ? ਹੱਕ ਨਹੀਂ ਕਿਉਂ ਦਿੰਦੇ? ਕਿਉਂਕਿ ਪਰਿਵਾਰ ਤੇ ਕੋਈ ਦਾਗ ਨਾ ਲੱਗੇ। ਹੁਣ ਤਾਂ ਸਾਧ ਨੂੰ ਚੋਰੀ ਛੁਪੇ ਜਿੰਨਿਆਂ ਨੇ ਵੀ ਆਪਣੀਆਂ ਨੌਹਾਂ ਧੀਆਂ ਨੂੰ ਸੇਵਾ ਕਰਨ ਭੇਜਿਆ ਹੋਊ, ਤੁਸੀਂ ਖੁਦ ਸਿਆਣੇ, ਕਹਿ ਜੱਸੀ ਚੁੱਪ ਕਰ ਗਿਆ। ਸਭ ਕਹਿਣ ਲੱਗੇ, ਸਹੀ ਕਿਹਾ ਤੂੰ ਮੁੰਡਿਆ। ਫਿਰ ਗੁਰਮੁਖ ਬੋਲਿਆ, ਵੇਖੋ ਜੀ, ਆਹ ਸਾਧ ਆਉਂਦੇ ਜਾਂਦੇ ਰਹਿਣਗੇ ਜਦ ਤੱਕ ਦੁਨੀਆ ਰਹਿਣੀ। ਬਸ ਖੁਦ ਨੂੰ ਇੰਨਾ ਅੰਨ੍ਹਾ ਨਾ ਕਰੋ ਕਿ ਖੁਦ ਹੀ ਟੋਆ ਪੁੱਟ ਖੁਦ ਡਿੱਗੋ। ਇਸ ਟਿੱਲੇ ਤੇ ਥਾਂ ਤੇ ਪੱਧਰੀ ਕਰਕੇ ਛੋਟਾ ਹਸਪਤਾਲ ਬਣਾਇਆ ਜਾਵੇਗਾ। ਸਰਕਾਰ ਨੂੰ ਸਕੂਲ ਦੀ ਮੰਗ ਕੀਤੀ ਜਾਵੇਗੀ। ਇਹ ਸਭ ਖਰਚ ਵਿੱਚ ਮੈਂ ਤੇ ਸੰਦੀਪ ਯੋਗਦਾਨ ਪਾਵਾਂਗੇ। ਤੇ ਇੱਕ ਗੱਲ ਹੋਰ, ਵਿਧਵਾ ਭੈਣਾਂ ਨੌਹਾਂ ਪਿੰਡ ਦੇ ਲਈ ਇੱਥੇ ਰੋਜ਼ਗਾਰ ਦਾ ਸਾਧਨ ਜਿਵੇਂ ਸਿਲਾਈ ਕਢਾਈ ਲਈ ਜਗ੍ਹਾ ਦਿੱਤੀ ਜਾਊ, ਤਾਂ ਕਿ ਉਹਨਾਂ ਨੂੰ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਿੱਚ ਦਿੱਕਤ ਨਾ ਆਵੇ। ਜੱਸੀ ਨੇ ਕਿਹਾ, ਸਾਡੇ ਵੱਲੋਂ ਵੀ ਯੋਗਦਾਨ ਹੋਵੇਗਾ। ਇਹ ਜਗ੍ਹਾ ਪਿੰਡ ਤੋਂ ਦੂਰ ਹੈ ਥੋੜ੍ਹੀ, ਔਰਤਾਂ ਲਈ, ਬੱਚੀਆਂ ਪੜ੍ਹਨ ਵਾਲੀਆਂ ਲਈ ਵਿਸ਼ੇਸ਼ ਆਵਾਜਾਈ ਦਾ ਪ੍ਰਬੰਧ ਹੋਵੇਗਾ। ਉਹਦਾ ਖਰਚ ਮੈਂ ਚੁੱਕਾਂਗਾ। ਸਰਜੀਤ ਬੋਲੀ, ਵੇਖ ਪੁੱਤ, ਧੰਨ ਭਾਗ ਮੇਰੇ ਜੋ ਮੈਨੂੰ ਇਹੋ ਜਿਹੀਆਂ ਰੂਹਾਂ ਨਾਲ ਮਿਲਾਇਆ। ਮੈਂ ਅੱਜ ਤੋਂ ਸਿਰਫ ਸਿਮਰਨ ਕਰ ਕਦੇ ਕਿਸੇ ਨੂੰ ਇਸ ਪਖੰਡ ਵੱਲ ਨਾ ਜਾਣ ਦਿਊਂ। ਸਭ ਲੋਕ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਰਵੀ ਤੇ ਜੱਸੀ ਵੀ ਘਰ ਆ ਗਏ। ਗੁਰਮੁਖ ਤੇ ਸੰਦੀਪ ਵਾਪਸ ਚਲੇ ਗਏ। ਆਹ ਤੁਹਾਡਾ ਪਰਸ ਹੈ, ਰਾਤ ਕੰਧ ਟੱਪਦੇ ਡਿੱਗ ਗਿਆ ਸੀ। ਸ਼ੁਕਰ ਹੈ ਸਾਡੇ ਰਾਜ ਨੂੰ ਰਾਜ ਰੱਖਿਆ। ਵੈਸੇ ਮੈਂ ਬੰਦਾ ਮਾੜਾ ਨਹੀਂ। ਚੰਨੀ ਜੀ, ਤੁਸੀਂ ਚਾਹੋ ਤਾਂ ਮੇਰੇ ਨਾਲ ਆਪਣੀ ਜ਼ਿੰਦਗੀ ਸ਼ੁਰੂ ਕਰ ਸਕਦੇ। ਮੈਂ ਆਪਣੀ ਜ਼ਿੰਦਗੀ ਤੁਹਾਡੇ ਨਾਲ ਗੁਜ਼ਾਰਨੀ ਚਾਹੁੰਦਾ। ਹਾਂ ਜੀ, ਇਸ ਗੱਲ ਤੋਂ ਗੁੱਸਾ ਆਇਆ ਤੁਹਾਨੂੰ ਤਾਂ ਆ ਪਿਆ ਉਖਲੀ ਵਿੱਚ ਤੇਰਾ ਬੈਟ, ਬਣਾ ਲੈ ਮੈਨੂੰ ਗੇਂਦ। ਚੰਨੀ ਦਾ ਹਾਸਾ ਨਿਕਲ ਗਿਆ। ਹਾਏ, ਹੱਸਦੇ ਕਿੰਨੇ ਸੋਹਣੇ ਲੱਗਦੇ। ਕਿਉਂ ਬਾਈ, ਕਿਵੇਂ ਇਕੱਲੇ ਹੀ ਬੋਲ ਰਹੇ ਹੋ? ਰਵੀ ਕੋਲ ਆ ਕੇ ਜਾਣ ਬੁੱਝ ਕਹਿਣ ਲੱਗਾ। ਉਸ ਨੂੰ ਪਤਾ ਤਾਂ ਲੱਗ ਗਿਆ ਸੀ ਚੰਨੀ ਉਸ ਨੂੰ ਵੇਖ ਪਰੇ ਚਲੀ ਗਈ। ਜੱਸੀ ਨੂੰ ਪਤਾ ਨਹੀਂ ਲੱਗਾ, ਫਿਰ ਵੀ ਅਣਜਾਣ ਬਣਦੇ ਬੋਲਿਆ, ਉਹ ਰਵੀ, ਉਹ ਕੀ ਉਹ ਲਾਈ, ਚੱਲ ਚੱਲੀਏ ਯਾਰ, 4 ਦਿਨ ਹੋਏ ਘਰੋਂ ਆਇਆਂ ਨੂੰ। ਜੀਤ ਰਵੀ ਨੂੰ ਤੇ ਜੱਸੀ ਨੇ ਵਿਦਾ ਲਈ ਤਾਂ ਚੰਨੀ ਵੱਲ ਝਾਕ ਜੱਸੀ ਬੋਲਿਆ, ਚੰਗਾ ਜੀ, ਚੱਲਦੇ ਆਂ ਫਿਰ, ਤੁਸੀਂ ਆ ਜਾਇਓ ਮਿਲਣ। ਧੀ ਦਾ ਘਰ ਨਾ ਸਮਝਣਾ, ਇਹ ਸਮਝਿਓ ਆਪਣੇ ਪੁੱਤ ਦੇ ਘਰ ਚੱਲੇ। ਸਰਜੀਤ ਦੇ ਪੈਰੀਂ ਹੱਥ ਲਾਉਂਦੇ ਬੋਲਿਆ। ਕੁਝ ਦਿਨਾਂ ਬਾਅਦ ਜੱਸੀ ਦੇ ਘਰ ਦੇ ਚੰਨੀ ਨਾਲ ਉਹਦਾ ਰਿਸ਼ਤਾ ਕਰ ਦਿੰਦੇ ਤੇ ਚੰਨੀ ਨੂੰ ਚੁੰਨੀ ਚੜਾ ਲੈ ਆਉਂਦੇ। ਜੀਤ ਗੱਡੀ ਵਿੱਚ ਬੈਠੇ ਚੰਨੀ ਨੂੰ ਬੋਲਦੀ, ਆਹ ਕਿਉਂ ਭੂਆ, ਕਿਹਾ ਸੀ ਨਾ ਵੀ ਮੈਂ ਤੈਨੂੰ ਆਪਣੇ ਨਾਲ ਹੀ ਆਪਣੇ ਕੋਲ ਸਹੁਰੇ ਲੈ ਜਾਣਾ, ਪਰ ਇੱਕ ਗੱਲ ਸਾਧ ਦੀ ਪੱਕੀ ਹੋ ਗਈ। ਹੈਂ, ਕਿਹੜੀ? ਜੱਸੀ, ਚੰਨੀ, ਰਵੀ ਤਿੰਨੋਂ ਇਕੱਠੇ ਬੋਲੇ। ਇਹੀ ਕਿ ਚੰਨੀ ਜੀਤ ਤੋਂ ਸੋਹਣੀ ਆ, ਵੇਖਿਓ ਕਿਤੇ ਜੀਤ ਦੀ ਮੰਗ ਉਸ ਨੂੰ ਨਾ ਪਸੰਦ ਕਰ ਲੇ। ਆ ਜੱਸੀ, ਮੰਗ ਤਾਂ ਮੇਰੀ ਸੀ, ਵੇਖ ਲੈ ਭੂਆ ਤੈਨੂੰ ਪਸੰਦ ਕਰ ਗਿਆ। ਰਵੀ ਜੀਤ ਵੱਲ ਝਾਕਿਆ, ਨਾ ਸਰਦਾਰ ਜੀ, ਮੈਨੂੰ ਕੋਈ ਗੁੱਸਾ ਗਿਲਾ ਨਹੀਂ। ਹੁਣ ਜਦ ਇਹ ਮੇਰੀ ਭੂਆ ਜੋ ਮੇਰੀ ਸਭ ਕੁਝ ਹੈ, ਇਹਦੇ ਲਈ ਇਹ ਕੁਰਬਾਨੀ ਤਾਂ ਕੀ ਹੈ। ਉਹ ਚੁੱਪ ਕਰ ਜਾ ਰਿਪੋਰਟਰ ਭੈਣ ਜੀ, ਮੈਂ ਗਰੀਬ ਕੀ ਕਰੂੰ, ਮੈਂ ਤਾਂ ਨਹੀਂ ਰਹਿ ਸਕਦਾ ਤੇਰੇ ਬਿਨਾਂ, ਕਹਿ ਰਵੀ ਹੱਸਣ ਲੱਗਾ। ਬਾਕੀ ਸਭ ਵੀ ਹੱਸਣ ਲੱਗੇ। ਚੰਨੀ ਤੇ ਜੀਤ ਨੇ ਆਪਣੀ ਜਠਾਣੀ ਨਾਲ ਭੈਣਾਂ ਵਾਲਾ ਵਰਤਾਵ ਕਰਨਾ। ਜੱਸੀ ਦਾ ਦਾਦਾ ਫਖਰ ਨਾਲ ਸਿਰ ਉੱਚਾ ਕਰਕੇ ਹਰ ਇੱਕ ਨੂੰ ਦੱਸ ਰਿਹਾ ਸੀ, ਇਹ ਮੇਰੀਆਂ ਪੋਤ ਨੋਹਾਂ ਭੂਆ ਭਤੀਜੀ ਨੇ।
ਇਹ ਨੌਹਾਂ ਨਹੀਂ, ਇਸ ਘਰ ਦੀਆਂ ਧੀਆਂ ਨੇ। ਸਿਮਰਨ ਵੀ ਖੁਸ਼ ਸੀ। ਜੀਤ ਨੇ ਮੌਕੇ ਤੇ ਚੌਕਾ ਮਾਰਿਆ, ਦਾਦਾ ਜੀ, ਇੱਕ ਗੱਲ ਕਹਿਣੀ ਸੀ, ਉਂਝ ਮੈਨੂੰ ਡਰ ਲੱਗਦਾ। ਦੱਸ ਪੁੱਤ, ਕੀ ਕਹਿਣਾ? ਡਰਨਾ ਕਿਉਂ? ਜੀਤ ਆਪਣੇ ਦਾਦੇ ਸਹੁਰੇ ਨੂੰ ਜੱਫੀ ਪਾ ਕਹਿਣ ਲੱਗੀ, ਦਾਦਾ ਜੀ, ਸਹੁੰ ਖਾਓ, ਗੁੱਸਾ ਨਹੀਂ ਹੋਵੋਗੇ। ਲੈ ਹੈ ਕਮਲੀ, ਦੱਸ ਤਾਂ ਸਹੀ। ਦਾਦਾ ਜੀ, ਸਿਮਰਨ ਨੂੰ ਇੱਕ ਮੁੰਡਾ ਪਸੰਦ ਏ। ਇੰਨਾ ਕਹਿਣ ਦੀ ਦੇਰ ਸੀ, ਸੱਜਣ ਸਿੰਘ ਦੇ ਚਿਹਰੇ ਦੇ ਹਾਵ ਭਾਵ ਬਦਲ ਗਏ। ਰਵੀ ਅੱਗੇ ਵਧ ਜੀਤ ਨੂੰ ਸਾਈਡ ਕਰਨ ਲੱਗਾ, ਪਰ ਜੀਤ ਝੱਟ ਬੋਲੀ, ਦਾਦਾ ਜੀ, ਉਸਨੇ ਮੁੰਡੇ ਨੂੰ ਕਿਹਾ ਸੀ ਵੀ ਮੇਰੇ ਘਰ ਦੇ ਮੰਨੇ ਤਾਂ ਹੀ ਵਿਆਹ ਕਰਾਉਣਾ, ਨਹੀਂ ਮੈਂ ਆਪਣੇ ਦਾਦੇ ਦੀ ਪੱਗ ਨੂੰ ਠੋਕਰ ਨਹੀਂ ਮਾਰ ਸਕਦੀ। ਆਪਣੇ ਪਿਆਰ ਨੂੰ ਕੁਰਬਾਨ ਕਰ ਦੇਣਾ। ਮੈਂ ਉਹਨਾਂ ਦੀ ਇੱਜ਼ਤ ਹਾਂ। ਜੇ ਤੈਨੂੰ ਮੇਰੇ ਦਾਦਾ ਜੀ ਦੀ ਇੱਜ਼ਤ ਪਿਆਰੀ ਤਾਂ ਮੇਰੀ ਮੁਹੱਬਤ ਦਾ ਮਾਣ ਰੱਖੀਂ ਤੇ ਮੈਨੂੰ ਭੁੱਲ ਜਾਵੀਂ। ਸੱਜਣ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਸਿਮਰਨ ਨੂੰ ਕੋਲ ਬੁਲਾਇਆ ਤੇ ਕਿਹਾ, ਜੇ ਧੀਆਂ ਤੇਰੇ ਵਰਗੀਆਂ ਤੇ ਨੌਹਾਂ ਜੀਤ ਵਰਗੀਆਂ ਹੋਣ, ਜੋ ਪਰਿਵਾਰ ਦੀ ਇੱਜ਼ਤ ਲਈ ਆਪਣੇ ਪਿਆਰ ਨੂੰ ਵੀ ਸਮਝਾ ਕੇ ਜ਼ਿੰਦਗੀ ਦੇ ਮਾਇਨੇ ਬਦਲਣ, ਤਾਂ ਸਮਾਜ ਕਦੇ ਵੀ ਧੀ ਨੂੰ ਕੁੱਖ ਵਿੱਚ ਜਾਂ ਜ਼ਹਿਰ ਦੇ ਕੇ ਨਾ ਮਾਰੇ। ਉਸ ਮੁੰਡੇ ਨੂੰ ਕਹਿ ਆਪਣੇ ਮਾਂ-ਬਾਪ ਨੂੰ ਭੇਜਣ। ਮੁੰਡੇ ਦੇ ਦਾਦੇ ਦਾ ਨਾਂ ਦੱਸਿਆ ਤਾਂ ਸੱਜਣ ਬੋਲਿਆ, ਓਏ ਕਮਲੀਏ, ਇਹ ਤਾਂ ਮੇਰਾ ਜਿਗਰੀ ਯਾਰ ਏ। ਵਾਹਿਗੁਰੂ, ਹੇ ਵਾਹਿਗੁਰੂ ਮਾਲਕਾ, ਤੇਰਾ ਲੱਖ ਲੱਖ ਸ਼ੁਕਰ ਹੈ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ ਤੇ ਵੀਡੀਓ ਨੂੰ ਜਾਂਦੇ ਜਾਂਦੇ ਲਾਈਕ ਜ਼ਰੂਰ ਕਰਕੇ ਜਾਇਓ। ਧੰਨਵਾਦ।